ਹਾਂਜੀ, ਵੀਡੀਓ ਦੇਖਿਓ, ਘੜੰਮ ਚੌਧਰੀਆਂ ਨੇ ਜਦੋਂ ਪ੍ਰਚਾਰਕਾਂ ਨੂੰ ਚਲਦੇ ਦੀਵਾਨ ਵਿੱਚ ਰੋਕਿਆ ਤੇ ਦੇਖੋ ਕੀ ਕਹਿ ਰਹੇ ਨੇ, ਸੁਣੋ ਤੇ ਸ਼ੇਅਰ ਕਰਿਓ।
ਹੈ ਵਿਸਾਖੀ ਵਾਲਾ ਜਿਹੜਾ ਦਿਹਾੜਾ ਆ ਰਿਹਾ ਹੈ ਸੋਲਾਂ ਸੌ ਨੜਿੰਨਵੇਂ ਦਾ, ਇਸ ਇੱਕ ਮਿੰਟ, ਜੋ ਜੋ ਵਿਚਾਰ ਕਰਨੀ ਬਾਤ ਕਰ ਲੈ ਤੁਸੀਂ।
ਇੱਕ ਮਿੰਟ ਕਰ ਲੈਣਾ ਮਿੰਟ ਚਾਰ। ਇਹ ਦੱਸੋ, ਜੋ ਕੁਝ ਹੋਇਆ ਇੱਥੇ, ਤੁਹਾਨੂੰ ਪਰਦੇ ਖੋਲ੍ਹਣ ਵਾਸਤੇ ਸੱਦਿਆ ਇੱਥੇ?
ਮੈਂ ਤੁਹਾਨੂੰ ਇਹ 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 ਗੱਲ ਨਹੀਂ ਤੁਹਾਨੂੰ
ਤੁਹਾਨੂੰ ਪਰਦੇ ਖੋਲ੍ਹਣ ਵਾਸਤੇ ਸੱਦਿਆ ਕਿ ਇੱਕ ਮਿੰਟ, ਤੁਹਾਨੂੰ ਪਰਦੇ ਖੋਲ੍ਹਣ ਸੱਦਿਆ ਇੱਥੇ ਕੀ ਹੈ?
ਇੱਥੇ ਇੱਥੇ ਸੱਚ ਹੀ ਬੋਲਿਆ ਜਾਏ, ਇੱਥੇ ਸੱਚ ਹੀ ਬੋਲਿਆ ਜਾਏ, ਇੱਥੇ ਝੂਠ ਨਹੀਂ ਬੋਲਿਆ ਜਾਏ।
ਸੱਚ ਕੀ ਸੱਚ ਬੋਲਣ ਨੂੰ ਵੀ ਕਹਿ ਦੇ ਸਾਰਾ ਕੁਝ ਗਲਤ ਹੋਇਆ।
ਇੱਥੇ ਜੋ ਸੱਚ, ਮੈਨੂੰ ਨਹੀਂ ਪਤਾ ਤੁਹਾਡਾ ਕੀ ਹੋਇਆ ਹੈ।
ਫਿਰ ਤੂੰ ਇਹ ਕੀ ਕੌਣ ਡਿਆ?
ਮੈਨੂੰ ਇਸ ਮੈਂ ਤੁਹਾਡਾ ਨਾਂ ਲਿਆ, ਤੁਹਾਡਾ ਨਾਂ ਲਿਆ, ਕੋਈ ਤੁਹਾਨੂੰ ਕਿਹਾ ਵਾ ਕੁਛ?
ਇਹ ਕਿਉਂ ਕੌਣ ਡਿਆ? ਇਹ ਕੀ ਕੌਣ ਡਿਆ? ਤਮੀਜ਼ ਨਾਲ ਗੱਲ ਤੈਨੂੰ ਕਰਨੀ ਆਉਂਦੀ ਹੈਂ?
ਆਪਾਂ ਆਪਾਂ ਤਾਂ ਆਪਾਂ ਤਾਂ ਸੱਚ ਦੀ ਗੱਲ ਕਰ ਰਹੇ।
ਇਹ ਤੇ ਹੈ ਵੀ ਨਹੀਂ। ਫਿਰ ਕਿਉਂ ਕਹਿੰਦਾ ਇਹ? ਕਹਿੰਦਾ ਕਿਉਂ ਫਿਰ?
ਨਹੀਂ, ਇੱਕ ਮਿੰਟ, ਦਰਬਾਰ ਦਰਬਾਰ ਸਾਹਿਬ ਦੀ ਦਰਬਾਰ, ਮੇਰੀ ਮੇਰੀ ਗੱਲ ਸੁਣੋ, ਦਰਬਾਰ ਸਾਹਿਬ ਦਰਬਾਰ ਸਾਹਿਬ ਦੀ ਵੀਡੀਓ ਵੇਖੀ ਜੇ?
ਤੈਨੂੰ ਕਿੱਦਾਂ ਪਤਾ ਲੱਗ ਤੈਨੂੰ ਕਿੱਦਾਂ?
ਦਰਬਾਰ ਸਾਹਿਬ ਤੋਂ ਤਲਵਾਰ ਕਿਰਪਾਨਾਂ ਚੱਲਦੀ ਹੈ, ਤੁਸੀਂ ਵੇਖੀਆਂ ਕਿ ਨਹੀਂ ਵੇਖੀਆਂ?
ਨਹੀਂ, ਏਦਾਂ ਨਹੀਂ ਬੋਲਣਾ।
ਹੈ ਨਹੀਂ, ਸੱਚ ਬੋਲਣ ਤੋਂ ਨਹੀਂ ਡਰ ਸਕੋਗੇ, ਸੱਚ ਬੋਲਿਆ ਜਾਏਗਾ। ਪਤਾ ਨਹੀਂ ਭਾਈ, ਮੈਂ ਤਾਂ ਸੱਚ ਹੀ ਕਰ ਰਿਹਾ, ਜਿਹੜੀ ਗੱਲ ਸਰਥਰੀ ਹੈ ਕਰਨੀ ਹੈ।
ਹਾਂ, ਇਦਾਂ ਨੂੰ ਪਤਾ ਸੀ।
ਕਿਹੜੀ ਚੀਜ਼ ਦਾ ਮੈਨੂੰ ਕੋਈ ਪਤਾ ਨਹੀਂ ਇੱਥੇ ਤੁਹਾਡਾ ਕੀ ਮਸਲਾ, ਕੀ ਲੜਾਈ ਹੈ। ਕਮਾਲ ਹੋ ਗਈ ਹੈ।
ਤੁਸੀਂ ਸਹੀ ਕਰੋ, ਤੁਸੀਂ ਕੁਛ ਨਾ ਬੋਲੋ ਸਾਡੇ ਕੋਲ।
ਚਲੋ ਗੱਲ ਠੀਕ ਹੈ, ਜਿਹੜੀ ਜਿਹੜੀ ਗੱਲ ਸੱਚ ਹੈ ਜਿਹੜੀ। ਚਲੋ ਚਲੋ ਚਲੋ, ਬਹਿ ਜਾਓ, ਬਹਿ ਜਾਓ ਆਰਾਮ ਨਾਲ ਜਾ ਕੇ। ਨਹੀਂ ਭਾਜੀ, ਮੈਨੂੰ ਇਸ ਚੀਜ਼ ਦਾ ਕੋਈ ਪਤਾ ਨਹੀਂ। ਆਪਾਂ ਆਪਾਂ।